ਹੜ੍ਹਾਂ ਦੀ ਮਾਰ ਝੱਲਦਿਆਂ ਚਹੇੜੂ ਫਲਾਈਓਵਰ ਥੱਲੇ ਔਰਤ ਨੇ ਬੱਚੇ ਨੂੰ ਜਨਮ।
ठीक है। सुई लगाना कहाँ से लगे? हॉस्पिटल में?
ਦੱਸ ਦਈਏ ਕਿ ਹੜ੍ਹਾਂ ਦੀ ਮਾਰ ਝੱਲਦੇ ਕੁਝ ਪ੍ਰਵਾਸੀ ਮਜ਼ਦੂਰਾਂ ਨੇ ਚਹੇੜੂ ਫਲਾਈਓਵਰ ਦਾ ਸਹਾਰਾ ਲਿਆ ਹੋਇਆ ਹੈ। ਬੀਤੇ 2-3 ਦਿਨਾਂ ਤੋਂ ਇਹ ਪ੍ਰਵਾਸੀ ਮਜ਼ਦੂਰ ਫਲਾਈਓਵਰ ਹੇਠਾਂ ਰਹਿ ਰਹੇ ਹਨ। ਮੁਸੀਬਤ ਦੀ ਇਸ ਘੜੀ ਵਿੱਚ ਹੈਰਾਨਗੀ ਉਦੋਂ ਹੋਈ ਜਦੋਂ ਇੱਕ ਔਰਤ ਨੇ ਉੱਥੇ ਦੇਰ ਰਾਤ ਬੱਚੇ ਨੂੰ ਜਨਮ ਦਿੱਤਾ ਹੈ। ਜਿੱਥੇ ਪ੍ਰਵਾਸੀ ਔਰਤ ਦੇ ਪਰਿਵਾਰ ਵਾਲਿਆਂ ਲਈ ਇਹ ਇੱਕ ਖੁਸ਼ੀ ਦਾ ਆਲਮ ਸੀ, ਉੱਥੇ ਦੂਸਰੇ ਪਾਸੇ ਮੀਂਹ ਅਤੇ ਹੜ੍ਹਾਂ ਦੀ ਮਾਰ ਝੱਲਦਿਆਂ ਇਹ ਪ੍ਰਵਾਸੀ ਮਜ਼ਦੂਰ ਫਲਾਈਓਵਰ ਹੇਠਾਂ ਕਈ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਕਰਦੇ ਨਜ਼ਰ ਆ ਰਹੇ ਸਨ ਤੇ ਬੱਚੀ ਨੂੰ ਮੁੱਢਲਾ ਮੈਡੀਕਲ ਟਰੀਟਮੈਂਟ ਦੇਣਾ ਉਹਨਾਂ ਲਈ ਇੱਕ ਵੱਡੀ ਚੁਣੌਤੀ ਬਣਿਆ ਹੋਇਆ ਸੀ। ਇਸ ਮੌਕੇ ਸਰਪੰਚ ਚਹੇੜੂ ਸਰਵਣ ਸਿੰਘ ਦਿਓ ਫਲਾਈਓਵਰ ਹੇਠਾਂ ਪੁੱਜੇ ਅਤੇ ਜਿੱਥੇ ਉਹਨਾਂ ਨੇ ਮੌਕੇ ਦਾ ਜਾਇਜ਼ਾ ਲਿਆ, ਉੱਥੇ ਜਨਮ ਦੇਣ ਵਾਲੀ ਔਰਤ ਨੂੰ ਜ਼ਰੂਰੀ ਵਸਤੂਆਂ ਦਿੱਤੀਆਂ ਤੇ ਮੌਕੇ ਤੇ ਡਾਕਟਰੀ ਟੀਮ ਬੁਲਾ ਕੇ ਮੁੱਢਲਾ ਮੈਡੀਕਲ ਟਰੀਟਮੈਂਟ ਦਿੱਤਾ। ਪੂਰੀ ਖਬਰ ਦਿਖਾਉਂਦੇ ਹਾਂ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ ਹਰੀਸ਼ ਭੰਡਾਰੀ ਦੀ ਇਹ ਰਿਪੋਰਟ। ਸਰਪੰਚ ਸਾਹਿਬ, ਫਲਾਈਓਵਰ ਚਹੇੜੂ ਵਿਖੇ ਪ੍ਰਵਾਸੀ ਮਜ਼ਦੂਰਾਂ ਨੇ ਜਿਹੜਾ ਆਪਣਾ ਰਹਿਣ ਬਸੇਰਾ ਬਣਾਇਆ ਹੋਇਆ, ਕਿਉਂਕਿ ਹੜ੍ਹ ਦਾ ਪ੍ਰਕੋਪ ਚੱਲਦਾ ਪਿਆ ਹੈਗਾ ਔਰ ਉੱਪਰੋਂ ਇੱਕ ਬੱਚੀ ਨੂੰ ਜਨਮ ਦਿੱਤਾ ਹੈਗਾ ਇੱਕ ਪ੍ਰਵਾਸੀ ਔਰਤ ਨੇ। ਤੁਸੀਂ ਮੌਕੇ ਦਾ ਜਾਇਜ਼ਾ ਲਿਆ, ਕਿਸ ਤਰ੍ਹਾਂ ਦੇ ਹਾਲਾਤ ਸੀਗੇ?
ਵਿਚਾਰੇ ਗਰੀਬ ਲੋਕ ਉਹ ਪੁਲ ਥੱਲੇ ਬੈਠੇ ਆ ਤੇ ਮੈਨੂੰ ਪਤਾ ਲੱਗਾ ਸੀ ਕਿ ਇੱਕ ਲੇਡੀ ਨੇ ਬੱਚੀ ਨੂੰ ਜਨਮ ਦਿੱਤਾ। ਇੱਥੇ ਕੋਈ ਮੈਡੀਕਲ ਤਾਂ ਹੈ ਨਹੀਂ ਸੀ ਕੋਈ ਵੀ ਸਹਾਇਤਾ, ਤੇ ਮੈਂ ਗਿਆ ਸੀਗਾ ਉਹਦੇ ਨਾਲ ਉੱਥੇ ਜੋ ਖਾਣ ਪੀਣ ਦਾ ਸਮਾਨ ਲੈ ਕੇ ਦੇ ਕੇ ਆਇਆ ਤੇ ਮੈਂ ਮੈਡੀਕਲ ਟੀਮ ਨੂੰ ਬੁਲਾਇਆ। ਉਹ ਕੋਈ ਟੈਟਨਸ ਵਗੈਰਾ ਦੇ ਟੀਕੇ ਟਾਕੇ ਲੱਗਦੇ ਹੁੰਦੇ ਬੱਚਿਆਂ ਦੇ, ਉਹ ਆ ਰਹੇ ਆ 20-25 ਮਿੰਟ 'ਚ, ਉਹ ਆਪਾਂ ਕਰਵਾਵਾਂਗੇ।
ਜੀ।
ਹਾਲਾਤ ਬਹੁਤ ਖਰਾਬ ਹੋ ਚੁੱਕੇ ਆ, ਬਹੁਤ ਜ਼ਿਆਦਾ ਹਾਲਾਤ ਖਰਾਬ ਆ। ਮੈਂ ਸਾਡੇ ਪਿੰਡ ਦੀ ਸ਼ੈੱਡ ਆ, ਉੱਥੇ ਵੀ ਪ੍ਰਵਾਸੀ ਲਿਆ ਕੇ ਬਿਠਾਏ ਆ, ਕਿਉਂਕਿ ਉਹਨਾਂ ਦਾ ਸਭ ਕੁਝ ਉਜੜ ਚੁੱਕਾ ਆ। ਅਸੀਂ ਉਹਨਾਂ ਦਾ ਸਾਰਾ ਕੁਝ ਜੋ ਵੀ ਕਰ ਸਕਦੇ ਆ ਖਾਣ ਪੀਣ ਦਾ ਕਰ ਰਹੇ ਆ ਜੋ ਵੀ।
ਜੀ।
ਬਾਕੀ ਮੇਰੇ ਪਿੰਡ ਦੇ ਬੰਦੇ ਵੀ ਇੱਥੇ ਆ ਕੇ ਬਹੁਤ ਬੈਠੇ ਆ, ਮੇਰਾ ਪਿੰਡ ਮੇਰੇ ਨਾਲ ਆ, ਪਰ ਇਲਾਕਾ ਹੀ ਸਾਡੇ ਨਾਲ ਆ। ਹਾਲਾਤ ਬਹੁਤ ਖਰਾਬ ਆ।
ਸੋ ਹੁਣ ਦੇਖੇ ਤੁਸੀਂ ਫਲਾਈਓਵਰ ਹੇਠਾਂ ਮੌਕੇ ਦਾ ਜਾਇਜ਼ਾ ਲਿਆ ਸੀਗਾ।
ਹਾਂਜੀ, ਹਾਂਜੀ।
ਔਰ ਤੁਸੀਂ ਆਪਣੇ ਪਿੰਡ ਪ੍ਰਤੀ ਚਿੰਤਤ ਜਿਹੜੇ ਹੈਗੇ, ਫਿਕਰਮੰਦ ਨਜ਼ਰ ਆਏ ਹੈਗੇ ਆ। ਸੋ ਹਾਲਾਤ ਕਿਸ ਤਰ੍ਹਾਂ ਦੇ ਬਣ ਗਏ ਹੈਗੇ, ਕਿਉਂਕਿ ਇੱਕ ਹਫ਼ਤੇ ਤੋਂ ਲਗਾਤਾਰ ਬਾਰਿਸ਼ਾਂ ਤੋਂ ਬਾਅਦ ਕਾਫੀ ਜਗ੍ਹਾ ਜਗ੍ਹਾ ਪਾਣੀ ਖੜਾ ਹੋਇਆ ਹੈਗਾ ਵਾ।
ਪਾਣੀ ਹਲੇ ਵੀ ਘਟਿਆ ਨਹੀਂ ਹੈਗਾ ਜੀ, ਪਾਣੀ ਹਜੇ ਵਧੀ ਜਾਂਦਾ। ਮਤਲਬ ਥੋੜ੍ਹਾ ਰਾਤੀ ਘਟਿਆ ਵੀ, ਹੁਣ ਮੀਂਹ ਦਾ ਫੇਰ ਲੱਗਦਾ ਫੇਰ ਸ਼ੁਰੂ ਹੋ ਗਿਆ।
ਜੀ।
ਬਸ ਬੇਨਤੀ ਹੈ ਵੀ ਰੱਬ ਹੀ ਮਿਹਰ ਕਰੇ ਤਾਂ, ਨਹੀਂ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਮੈਂ ਆਪਣੀ ਲਾਈਫ 'ਚ ਇੰਨਾ ਨੁਕਸਾਨ ਨਹੀਂ ਦੇਖਿਆ ਜੀ।
ਜੀ।
ਮੀਂਹ ਨਾਲ ਜੋ ਮੈਂ ਹੁਣ ਐਤਕੀ ਦੇਖਿਆ, ਅੱਖਾਂ ਨਾਲ ਦੇਖ ਕੇ ਸਾਲਾ ਦਿਲ, ਮਤਲਬ ਰੋਣ ਨੂੰ ਦਿਲ ਕਰਦਾ ਕਿ
ਵੈਸੇ ਪਿੰਡ
ਇਹ ਲੋਕ ਜਿਹੜੇ ਵਿਚਾਰੇ ਆ ਪ੍ਰਵਾਸੀ, ਇਹਨਾਂ ਦਾ ਕੋਲ ਨਾ ਕੁਛ, ਨਾ ਕੋਈ ਪੈਸਾ ਧੇਲਾ, ਨਾ ਕੋਈ ਕੰਮਕਾਰ ਅੱਗੇ, ਕੋਈ ਕਿੱਦਾਂ ਗੁਜ਼ਾਰਾ ਕਰਦੇ ਆ। ਹੁਣ ਬੱਚਾ ਹੋਇਆ ਜਾਂ ਕੁਛ ਉੱਦਾਂ ਵੀ ਬੱਚਿਆਂ ਨੂੰ ਰਹਿਣਾ ਮਤਲਬ ਹਾਂ, ਹੁਣ ਪ੍ਰੋਬਲਮ ਇਹ ਬਹੁਤ ਪੈਣੀ ਆ ਮੈਡੀਕਲ ਦੀ, ਤਾਂ ਅਗਾਂਹ ਹੁਣ ਜਾਨਵਰ ਵਗੈਰਾ ਬਹੁਤ ਮਰ ਗਏ ਆ, ਬਿਮਾਰੀ ਬਹੁਤ ਫੈਲਣੀ ਇੱਥੇ।
ਜੀ।
ਤੇ ਕੋਸ਼ਿਸ਼ ਕਰਾਂਗੇ ਅਸੀਂ ਜਿੰਨਾ ਕਰ ਸਕਦੇ ਹੋਏ। ਬਾਕੀ ਮੈਂ ਨਹੀਂ, ਮੇਰਾ ਸਾਰਾ ਪਿੰਡ, ਸਾਰਾ ਇਲਾਕਾ ਹੀ, ਮਤਲਬ ਅਸੀਂ ਆਪ ਖੁਦ ਵੀ ਜਾ ਰਹੇ ਹਾਂ ਰਾਸ਼ਨ ਵਗੈਰਾ ਦੇਣ, ਇੱਕ ਦੋ ਦਿਨ ਸਾਡੇ ਪਿੰਡ ਦੇ ਸਾਰੇ ਤੇ ਹੈਗੇ ਤਿਆਰੀ ਕੀਤੀ ਟੀਮ ਪੂਰੀ।
ਜੀ।
ਬਟ ਸਿਰਫ ਕੋਸ਼ਿਸ਼ ਹੈ ਜੀ, ਬਾਕੀ ਤਾਂ ਪਰਮਾਤਮਾ ਦੇ ਹੱਥ ਹੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਧੰਨਵਾਦ।